ਇੱਕ ਬੀਬੀ ਕੰਗਣਾ ਫਿਰਦੀ ਐ ਜਿੰਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ ਜਿੰਨੂੰ ਸਿੱਖਾਂ ਦੀ ਦਸਤਾਰ ਪਸੰਦ ਨਹੀਂ ਦਸਤਾਰ ਦੇ ਵਿੱਚ ਜਿੰਨਾ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਵਾ ਉਹਨੂੰ ਪਸੰਦ ਨਹੀਂ ਹੱਥਾਂ 'ਚ ਕਿਰਪਾਨਾਂ ਪਸੰਦ ਨਹੀਂ ਉਹਨੇ ਇੱਕ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ دہشتਤ ਕਰਤਾ ਆਖਿਆ ਜਾ ਰਿਹਾ ਹੈ ਉਹਨੇ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ ਅਤੰਕਵਾਦੀ ਆਖਿਆ ਜਾ ਰਿਹਾ ਹੈ ਇਹ ਕੰਗਣਾ ਤੈਨੂੰ ਆਖਣਾ ਚਾਹਨਾ ਹੈ ਜੇ ਤਿਲਕ ਜੰਜੂ ਰਾਕਾ ਪ੍ਰਭਤਾ ਕਾ ਸਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਆਪਣੀ ਕੁਰਬਾਨੀ ਨਾ ਦਿੰਦੇ ਤੇਂਦਰਾ ਵਾਂਗ ਕੰਗੜਾ ਰਨੋਦ ਤੂੰ ਵੀ ਪੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ ਕਿਹੜੀ ਫਤਿਹ ਅੱਜ ਪੰਥ ਨੇ ਬੁਲਾਈ ਐ ਖਾਲਸਾ ਜੀ ਆਨੰਦ ਵਜ ਗਿਆ ਐ ਪੰਥਕ ਸੋਚ ਅੱਜ ਵੀ ਪੰਥ ਦੇ ਵਿੱਚ ਐ ਅੱਜ ਜੋ ਏਜੰਡਾ ਜਿਹਦੇ ਕਰਕੇ ਆਪਾਂ ਇਕੱਤਰ ਹੋਏ ਆ ਸਾਨੂੰ ਇਹ ਦੱਸਣ ਦੀ ਸਟੇਜ ਸਾਡਾ ਜਿਹੜਾ ਹੱਕ ਐ ਉਹ ਆਪਾਂ ਲੈ ਰਹੇ ਆ ਕਿ ਸਾਨੂੰ ਸਾਡੇ ਨੌਜਵਾਨ ਸਾਡੇ ਬੰਦੀ ਸਿੰਘ ਭਾਵੇਂ ਉਹਨਾਂ ਨੂੰ 35-35 ਸਾਲ ਅੱਜ ਹੋ ਗਏ ਉਹਨਾਂ ਨੂੰ ਜੇਲਾ ਚ ਬੰਦ ਹੋਇਆ ਨੂੰ ਭਾਵੇਂ ਸਾਡੇ ਨਵੇਂ ਬੰਦੀ ਸਿੰਘ ਨੇ ਸਣੇ ਭਾਈ ਅਮਰਤਪਾਲ ਸਿੰਘ ਭਾਵੇਂ ਅਮਰਸਰ ਦੀ ਜੇਲ੍ਹ ਚ ਨੇ ਪੰਜਾਬ ਦੀ ਵੱਖੋ ਵੱਖਰੀ ਜੇਲਾ ਚ ਨੇ ਭਾਵੇਂ ਉਹ ਡਿਬਰੂਗੜ੍ਹ ਦੀ ਜੇਲ੍ਹ ਚ ਨੇ ਅੱਜ ਅਸੀਂ ਸਨੇਹਾ ਦੇਣਾ ਚਾਹੁੰਦੇ ਆਂ ਪੰਜਾਬ ਦੀ ਸਰਕਾਰ ਤੇ ਕਬਜ ਉਸ ਹੁਕਮਰਾਨ ਨੂੰ ਅੱਜ ਅਸੀਂ ਸਨੇਹਾ ਦੇਣਾ ਚਾਹੁੰਦੇ ਆਂ ਦਿੱਲੀ ਦੇ ਤਖਤ ਤੇ ਕਾਬਜ ਉਸ ਹੁਕਮਰਾਨ ਨੂੰ ਕਿ ਸਿੱਖ ਆਜ਼ਾਦ ਨੇ ਤੇ ਸਿੱਖਾਂ ਨੂੰ ਗੁਲਾਮੀ ਮਨਜ਼ੂਰ ਨਹੀਂ ਅਜਾਸੀਂ ਸਨੇਹਾ ਦੇਣਾ ਚਾਹੁੰਦੇ ਆ ਇੱਕ ਸਮਾਂ ਖਾਲਸਾ ਜੀ ਉਸੀ ਜਦੋਂ 1975-76 ਦੀ ਐਮਰਜੈਂਸੀ ਲੱਗੀ ਹਿੰਦੁਸਤਾਨ ਦੇ ਵਿੱਚ ਕਾਲੀ ਬੋਲੀ ਨੇਰੀ ਛਾਂੜਿਆ ਪਈ ਤੇ ਉਦੋਂ ਇੱਕ ਸੰਤ ਸਿਪਾਹੀ ਨੇ ਇੱਕ ਗਰਬਾਣੀ ਨਾਲ ਸ਼ਿੰਗਾਰੇ ਹੋਏ ਕੌਮ ਦੇ ਹੀਰੇ ਨੇ ਪ੍ਰਚਾਰ ਦੇ ਮਜਸਮੇ ਨੇ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲਿਆਂ ਨੇ ਬੀੜਾ ਚੱਕਿਆ ਤੇ ਉਦੋਂ ਜਦੋਂ ਇੱਧਰ ਕੋਈ ਚਿੜੀ ਖੰਭ ਨਹੀਂ ਸੀ ਮਾਰ ਸਕਦੀ ਹੁੰਦੀ ਉਦੋਂ ਛੱਤੀ ਨਗਰ ਕੀਰਤਨ ਇਸ ਪੰਜਾਬ ਦੀ ਧਰਤੀ ਤੇ ਤੇ ਸੰਤੀਵਾਰ ਰਾਮਲੀਲਾ ਮੈਦਾਨ ਜੇ ਕੋਈ ਹਕਮਰਾਨ ਦੀ ਦਿੱਲੀ ਦੇ ਹਕਮਰਾਨ ਦੀ ਹਿੱਕ ਤੇ ਚੜ ਕੇ ਗੋਡਾ ਤਰ ਕੇ ਪੰਜਾਬ ਦੀ ਗੱਲ ਕੀਤੀ ਤੇ ਮਾਝੇ ਦੇ ਜਰਨਲ ਸੰਤ ਕਰਤਾਰ ਸਿੰਘ ਨੇ ਕੀਤੀ ਹੈ ਉਹ ਕਹਿੰਦੇ ਆ ਕਿ ਇੱਕ ਬੀਬੀ ਕੰਗਣਾ ਫਿਰਦੀ ਐ ਜਿੰਨੂੰ ਸਿੱਖਾਂ ਦੀ ਸੂਰਤ ਪਸੰਦ ਨਹੀਂ ਜਿੰਨੂੰ ਸਿੱਖਾਂ ਦੀ ਦਸਤਾਰ ਪਸੰਦ ਨਹੀਂ ਦਸਤਾਰ ਦੇ ਵਿੱਚ ਜਿੰਨਾ ਜਿਹੜੇ ਸਿਰ ਨੇ ਉਹਨਾਂ ਦੇ ਵਿੱਚ ਪਾਤਸ਼ਾਹੀ ਦਾਵਾ ਉਹਨੂੰ ਪਸੰਦ ਨਹੀਂ ਹੱਥਾਂ 'ਚ ਕਿਰਪਾਨਾਂ ਪਸੰਦ ਨਹੀਂ ਉਹਨੇ ਇੱਕ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ دہشتਗਰਦ ਆਖਿਆ ਜਾ ਰਿਹਾ ਹੈ ਉਹਨੇ ਮੂਵੀ ਬਣਾਈ ਐ ਜਿਹਦੇ ਵਿੱਚ ਸਿੱਖਾਂ ਨੂੰ ਅਤੰਕਵਾਦੀ ਆਖਿਆ ਜਾ ਰਿਹਾ ਹੈ ਮੈਂ ਉਸ ਬੀਬੀ ਨੂੰ ਕਹਿਣਾ ਚਾਹੁੰਦਾ ਐ ਜੋ ਲਫਜ਼ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਪਿੰਡਰਾ ਵਾਲੇ ਮਹਾਂਪੁਰਖਾਂ ਨੇ 13ਵੇਂ ਮੁਖੀ ਦਮਦਮੀ ਟਕਸਾਲ ਉਹਨਾਂ ਨੇ ਬੀਬੀ ਇੰਦਰਾ ਨੂੰ ਆਖੇ ਸੀ ਕਿਉਂਕਿ ਮੈਂ ਵੀ ਸੰਤ ਕਰਤਾਰ ਸਿੰਘ ਦਾ ਪੁੱਤਰਾ ਐ ਤੇ ਜਿਹੜੇ ਸਮਝ ਮੇਰੇ ਦਾਦੇ ਨੇ ਆਖੇ ਸੀ ਇੰਦਰਾ ਗੰਦੀ ਨੂੰ ਮੈਂ ਕੰਗਣਾ ਤੈਨੂੰ ਆਖਣਾ ਚਾਹੁੰਨਾ ਐ ਜੇ ਤਿਲਕ ਜੰਜੂ ਰੱਖਾ ਪ੍ਰਭਤਾ ਕਾ ਤਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾ ਆਪਣੀ ਕੁਰਬਾਨੀ ਨਾ ਦਿੰਦੇ ਤੇਂਦਰਾ ਵਾਂਗ ਕੰਗੜਾ ਰਨੋਦ ਤੂੰ ਵੀ ਬੁਰਕੇ ਦੇ ਵਿੱਚ ਖੜੀ ਹੋਣਾ ਸੀ ਅੱਜ ਜੇ ਤੇਰੇ ਚ ਜੁਰਤ ਹੈ ਤੇ ਸੰਤਾਂ ਦਾ ਸੱਚਾ ਇਤਿਹਾਸ ਸੁਣਾ ਕੇ ਦਹਾ ਇਧਰੋਂ ਬੇਨਤੀ ਹੋਈ ਉਹ ਲੀਡਰਸ਼ਿਪ ਜਿਹੜੀ ਪੰਜਾਬ ਦਾ ਕਾਣ ਕਰਦੀ ਪਈ ਹੈ ਅੱਜ ਪੰਜਾਬ ਦੇ ਉੱਤੇ ਸਾਡੇ 3 ਲੱਖ ਕਰੋੜ ਰੁਪਏ ਦਾ ਕਰਜ਼ਾ ਖਾਲਸਾ ਜੀ ਕਰਜ਼ਾ ਲੈਣ ਵਾਲਿਆਂ ਨੇ ਖਰਚਾ ਨਹੀਂ ਜੇ ਲਾਉਣਾ ਲਾਉਣਾ ਸਾਡੇ ਬੱਚਿਆਂ ਨੇ ਹੈ ਆਉਣ ਵਾਲੀ ਪੀੜ੍ਹੀਆਂ ਨੇ ਕਰਜ਼ਾ ਲਾਉਣਾ ਹੈ ਜੇ ਆંકੜਿਆਂ ਦੇ ਸਾਬਤ ਦੇ ਨਾਲ ਖਾਲਸਾ ਜੀ ਗੱਲ ਕਰਾ ਕਹਿੰਦੇ ਐ ਕਿ 2028 ਤੱਕ 6 ਲੱਖ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਦੇ ਉੱਤੇ ਚੜ ਜਾਣਾ ਹੈ ਕਿਉਂਕਿ ਭਗਵੰਤ ਮਾਨ ਸਰਕਾਰ ਨੇ ਦੋ ਕਿਸ਼ਤਾਂ ਦੇ ਵਿੱਚ ਪੰਜਾਬ 50 ਹਜ਼ਾਰ ਕਰੋੜ ਰੁਪਈਆ ਮੰਗ ਕੇ 1 ਲੱਖ ਕਰੋੜ ਰੁਪਈਆ ਹੋਰ ਤੁਹਾਡੇ ਸਿਰ ਦੇ ਉੱਤੇ ਚੜਾਉਂਦਾ ਬੀੜਾ ਚੁੱਕਿਆ ਹੋਇਆ ਹੈ ਪਰ ਮੈਂ ਗੱਲ ਕਹਿਣੀ ਚਾਹੁੰਦਾ ਏ ਕਿ ਤੁਹਾਡੀ ਇਕਨੋਮੀ ਦੀ ਪਾਲਿਸੀ ਕਿੱਥੇ ਆ ਅੱਜ ਤਿੰਨ ਚੀਜ਼ਾਂ ਪੰਜਾਬ ਨੂੰ ਲੈ ਕੇ ਡੁੱਬ ਚਲੀਆਂ ਨੇ ਇੱਕ ਤਾਂ ਨਸ਼ੇ ਇੱਕ ਇਧਰ ਬੇਰੁਜ਼ਗਾਰੀ ਤੇ ਇੱਕ ਇਧਰ ਪ੍ਰਵਾਸ ਪਰ ਇਹਨਾਂ ਤਿੰਨਾਂ ਚੀਜ਼ਾਂ ਤੋਂ ਵੱਡਾ ਜਿਹੜਾ ਕਰਜ਼ ਦਾ ਪਹਾੜ ਪੰਜਾਬ ਦੇ ਨੌਜਵਾਨਾਂ ਦੇ ਸਿਰਾਂ ਦੇ ਉੱਤੇ ਆ ਰਿਹਾ ਉਹ ਹੈ ਮੈਂ ਇਸ ਹੁਕਮਰਾਨ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਏ ਕਿ ਤੁਸੀਂ ਕਹਿੰਦੇ ਸੀ ਕਿ ਅਸੀਂ ਫ੍ਰੀ ਬੀਜ਼ ਦੇ ਕੇ ਯਾਨੀ ਕਿ ਸਹੂਲਤਾਂ ਦੇ ਕੇ ਵੀ ਪੰਜਾਬ ਦਾ ਕਰਜ਼ਾ ਲਾਵਾਂਗੇ ਲੱਤ ਗਿਆ ਤੁਹਾਡੇ ਤੋਂ ਤੁਸੀਂ ਕਹਿੰਦੇ ਸੀ ਪੰਜਾਬ ਦੇ ਨੌਜਵਾਨ ਬਾਹਰ ਨਹੀਂ ਜਾਣਗੇ ਇਸ ਸੂਬੇ ਦੇ ਲਈ ਪੀਆਰਾਂ ਲੱਗਣਗੀਆਂ ਪੂਰੀ ਦੁਨੀਆ ਤੋਂ ਲੱਗ ਗਿਆ ਕਿਤੇ ਇੱਧਰ ਸਿਰਫ ਟੈਕਸ ਪਰਲੇ ਦੇ ਸ਼ਮਰਗੇ ਲੱਗਦੇ ਪਰ ਸਹੂਲਤ ਅਫਗਾਨਿਸਤਾਨ ਨਾਲ ਜੱਡੀਆਂ ਮਾੜੀਆਂ ਜੇ ਇੱਧਰ ਲੱਗਿਆ ਬੰਨੇ ਲੱਗਿਆ ਤੰਬੂ ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦੀ ਸਟੇਜ ਲੱਗੀ ਹੈ ਜਿਨ੍ਹਾਂ ਦਾ ਆਗੂ ਵੀ ਇੱਕ ਮਾਮੂਲੀ ਬੰਦਾ ਹੈ ਜਿਨ੍ਹਾਂ ਦੇ ਹੱਥ ਦੇ ਵਿੱਚ ਖਾਲਸਾ ਜੀ ਬੇਨਤੀ ਕਰਦੀ ਹੈ ਝਾੜੂ ਹੈ ਤੇ ਜਿਨ੍ਹਾਂ ਦੀ ਰਹਿਨਮਾਈ ਵੀ ਇੱਕ ਉਹ ਬੰਦਾ ਕਰਦਾ ਪਿਆ ਏ ਜਿਹਦੇ ਤੇ ਸ਼ਰਾਬ ਘਟਾਲੇ ਦੇ ਕੇਸ ਨੇ ਪਰ ਫਕਰ ਨਾਲੇ ਗੱਲ ਮੈਂ ਅਜਿਤਰੋ ਕਹਿਣੀ ਚਾਹਨਾ ਏ ਕਿ ਇੱਕ ਸਟੇਜ ਹੋਰ ਲੱਗੀ ਐ ਪੰਥਕਾਂ ਦੀ ਜਿਨ੍ਹਾਂ ਦਾ ਆਗੂ ਉਹ ਆਕਾਲ ਐ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਚਾੜੂ ਨਹੀਂ ਤੇ ਗਾਏ ਤੇ ਜਿਨ੍ਹਾਂ ਦੇ ਮਨ 'ਚ ਪਾਤਸ਼ਾਹੀ ਦਾਵਾ ਏ ਤੇ ਉਹ ਲਾਲ ਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਐਸਜੀਪੀਸੀ ਦੀ ਗੱਲ ਹੋਈ 2 ਮਿੰਟ ਹੋਰ ਬੇਨਤੀ ਕਰਕੇ ਦਾਸ ਨੇ ਖਮਾ ਦਾ ਜਾਚਕ ਹੋ ਜਾਣਾ ਹੈ ਕਿਉਂਕਿ ਸਾਰਿਆਂ ਨੇ ਭਾਈ ਅਮਰਤਪਾਲ ਦੀ ਰਿਹਾਈ ਦੀ ਗੱਲ ਕਰਨੀ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਨੀ ਹੈ ਗਲਾਮੋ ਗਲੋਂ ਲਾਂ ਦੀ ਗੁਲਾਮੀ ਨੂੰ ਉਹਦੀ ਗੱਲ ਕਰਨੀ ਹੈ ਤਾਂ ਵੱਧ ਚੜ ਕੇ ਆਪਾਂ ਵੋਟਾਂ ਬਣਾਈਏ ਤੇ ਸਾਡੇ ਪਰਿਵਾਰ ਨੇ ਅਜੇ ਦੋ ਹਲਕਿਆਂ ਦੇ ਵਿੱਚ 18 ਤੋਂ 20000 ਵੋਟਾਂ ਬਣਾ ਲਈਆਂ ਨੇ ਵੱਧ ਚੜ ਕੇ ਆਪਾਂ ਉਹ ਵੋਟਾਂ ਬਣਾਈਏ ਕਿਉਂਕਿ ਜੇ ਆਪਾਂ ਕਹਿੰਨੇ ਆ ਕਿ ਐਸਜੀਪੀਸੀ ਦੇ ਉੱਤੇ ਪ੍ਰਧਾਨ ਪਰਬੰਧ ਜਿਹੜਾ ਏ ਉਹ ਅਜੇ ਸਹੀ ਨਹੀਂ ਤੇ ਫਿਰ ਆਪਾਂ ਇਸ ਕੱਟ ਦੇ ਵਿੱਚੋਂ ਇਹ ਗੱਲ ਕਹਿ ਦੇਣੀ ਚਾਹੁੰਦੇ ਆ ਕਿ ਐਸਟੀਪੀਸੀ ਦੇ ਪ੍ਰਬੰਧ ਕਿਸੇ ਦੋਖੀ ਦਾ ਨਹੀਂ ਹੋਏਗਾ ਕਿਸੇ ਦਿੱਲੀ ਵਾਲੇ ਦੇ ਨਹੀਂ ਹੋਏਗਾ ਕਿਸੇ ਗੈਰ ਪੰਥਕ ਦਾ ਨਹੀਂ ਹੋਏਗਾ ਖਾਲਸਾ ਜੀ ਜੇ ਐਸਟੀਪੀਸੀ ਤੇ ਪ੍ਰਬੰਧ ਹੋਏਗਾ ਤੇ ਅਕਾਲ ਤਖਤ ਦੇ ਵਾਰਸਾਂ ਦਾ ਹੋਏਗਾ ਪ੍ਰਬੰਧ ਹੋਏਗਾ ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਏ ਕਿ ਸਾਡੇ ਨੌਜਵਾਨ ਬਾੜ ਦੀ ਤਰਤੀਆਂ ਤੇ ਨਾ ਜਾਣ ਪੰਜਾਬ ਨੂੰ ਆਈਟੀ ਹੱਬ ਬਣਾਉਣਾ ਚਾਹੀਦਾ ਹੈ ਸਾਡੇ ਇੱਧਰ ਜਦੋਂ ਕੋਈ ਬਿਮਾਰੀ ਆਉਂਦੀ ਹੈ ਤੇ ਲੋਕੀ ਤੱਕੇ ਖਾਂਦੇ ਪ੍ਰਾਈਵੇਟ ਹਸਪਤਾਲਾਂ ਛੱਲ ਤੇ ਪੜਾਏ ਜੇ ਸਰਕਾਰੀ ਹਸਪਤਾਲ ਵੀ ਏਕੇ ਲਈ ਤੇ ਪ੍ਰਬੰਧ ਨਹੀਂ ਮੈਂ ਇਹ ਸਰਕਾਰ ਨੂੰ ਕਹਿਣਾ ਚਾਹੁੰਦਾ ਹਾਂ ਕੀ ਹੋਇਆ ਸਾਨੂੰ ਅਸੀਂ ਕਿਸੇ ਸੂਬੇ ਨਾਲੋਂ ਘੱਟ ਕੀ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਪੀਜੀਆਈ ਨਹੀਂ ਸੀ ਹੋ ਸਕਦਾ ਕੀ ਸਾਡੀ ਐਜੂਕੇਸ਼ਨ ਦਾ ਮਿਆਰ ਇਹਨਾਂ ਨੀਵਾਂ ਕਿਵੇਂ ਹੋ ਗਿਆ ਕਿ ਅੱਜ 100 ਦੇ ਵਿੱਚੋਂ 37 ਬੱਚਾ ਨੂੰ ਨਾ ਪੰਜਾਬੀ ਪੜ੍ਹਦੀ ਆਂਦੀ ਇਹਨਾਂ ਲਿਖਣੀ ਆਂਦੀ ਹੈ ਸੋ ਇਹਸ ਕਰਕੇ ਮੈਨੂੰ ਲੱਗਦਾ ਨਹੀਂ ਇਨਾਂ ਕੋਲ ਕੋਈ ਪ੍ਰਬੰਧ ਹੋਣਾ ਖਾਲਸਾ ਜੀ ਮੈਨੂੰ ਨਹੀਂ ਲੱਗਦਾ ਕਿ ਮੌਜੂਦਾ ਸਰਕਾਰ ਕੋਲ ਕੋਈ ਸੁਧਰਾ ਪ੍ਰਬੰਧ ਪੰਜਾਬ ਦਾ ਨਿਕਲੇਗਾ ਪਰ ਕੋਈ ਗੱਲ ਨਹੀਂ ਆਣ ਵਾਲਾ ਸਮਾ ਖਾਲਸੇ ਦਾ ਸਿਆਪ ਕਰ ਲਾਂਗੇ ਫਿਰ ਕਿਹੜੀ ਗੱਲ ਹੈ ਸਾਨੂੰ ਵੀ ਅਸੀਂ ਕਿਹੜਾ ਰਾਜ ਨਹੀਂ ਚਲਾਏ ਸਭ ਸੁੱਖਾ ਲਈ ਉਠੀਆਂ ਹੋ ਹੋ ਆਹ ਲੈ ਮੀਰਾਜ ਜੀਓ ਵਾਲੀ ਗੱਲ ਹੋਈ ਹੈ ਪਿੱਛੇ ਭਾਈ ਜਸਪੀਰ ਸਿੰਘ ਜੀ ਰੋਡੇ ਨੇ ਗੱਲ ਕੀਤੀ ਹੋਰ ਮਹਾਪੁਰਸ਼ਾਂ ਨੇ ਗੱਲ ਕੀਤੀ ਕਿ ਸੰਤ ਪਾਪਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦਾ ਪਰਿਵਾਰ ਤੇ ਸੰਤ ਪਾਪਾ ਕਰਤਾਰ ਸਿੰਘ ਖਾਲਸਾ ਪਿੰਡਰਾਵਾਲਿਆਂ ਦਾ ਪਰਿਵਾਰ ਇਹਨੂੰ ਸੰਗਤ ਹੁਕਮ ਲਾਉਂਦੀ ਹੈ ਕਿ ਪੰਥਕ ਕਾਰਜਾਂ ਦੇ ਲਈ ਤਤ ਪਰ ਰਹੇ ਸੋ ਅੱਜ ਇਸ ਪੰਥਕ ਕੱਟ ਦੇ ਵਿੱਚ ਦਾਸ ਇਹ ਅਹਦ ਕਰਦਾ ਹੈ ਆਪ ਸਭ ਜੀ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਕਿ ਰਹਿੰਦੀ ਦੁਨੀਆ ਤੱਕ ਰਹਿੰਦੇ ਸਾਹਾਂ ਤੱਕ ਜਿੰਨੀ ਦੇਰ ਤੱਕ ਫੇਫੜਿਆਂ 'ਚ ਸਾਹ ਹੈ ਤੇ ਸਰੀਰ ਦੇ ਵਿੱਚ ਜਾਨ ਹੈ ਤੇ ਸੰਤ ਪਾਪਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦਾ ਸਤ ਸੰਤ ਬਾਬਾ ਕਰਤਾਰ ਸਿੰਘ ਕਲਸਾ ਪਿੰਡਰਾ ਵਾਲਿਆਂ ਦਾ ਪਰਿਵਾਰ ਪੰਥਕ ਕਾਰਜਾਂ ਦੇ ਲਈ ਹਮੇਸ਼ਾ ਤਤ ਪਰ ਰਹੇਗਾ। ਅਖੀਰ ਤੇ ਵਿੱਚ ਮੈਂ ਆਪ ਸਭ ਜੀ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੇ ਮੰਚ 'ਤੇ ਤਾਂ ਖਾਲਸਾ ਜੀ ਗੱਲ ਆ ਸੀ ਮੈਂ ਮਾਫੀ ਵੀ ਮੰਗਣਾ ਚਾਹੁੰਦਾ ਕਿ ਅਸੀਂ ਪਿੰਡੋਂ ਪਿੰਡ ਆ ਕੇ ਤੁਹਾਡਾ ਧੰਨਵਾਦ ਨਹੀਂ ਕਰ ਸਕੇ। ਪਰ ਸਾਡੇ ਮੰਚ 'ਤੇ ਆ ਗੱਲ ਸੀ ਕਿ ਜਿਹੜਾ ਐਮਪੀ ਅਸੀਂ ਜਿਤਾਇਆ ਏ ਉਹਦੇ ਨਾਲ ਅਸੀਂ ਜਾ ਕੇ ਤੇ ਪ੍ਰਚਾਰ ਜਿਹੜਾ ਧੰਨਵਾਦ ਕਰਾਂਗੇ ਪਿੰਡੋਂ ਪਿੰਡੀ ਜਾਵਾਂਗੇ ਕਿਉਂਕਿ ਅਸੀਂ ਰਣੀ ਆ ਤੁਹਾਡੇ ਇਸ ਰੂਪਾ ਪੰਥ ਨੂੰ ਜਾਂਦਾ ਏ ਇਸ ਰੂਪਾ ਖਡੂਰ ਸਾਹਿਬ ਜ਼ਿਲ੍ਹੇ ਦੇ ਸਮੂਹ ਸੰਗਤ ਨੂੰ ਜਾਂਦ ਨੇ ਇਹ ਦਿਨ ਰਾਤ ਜਿਹੜੀ ਆ ਇਕ ਕੀਤੀ ਪਰ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਨਾ ਹੈ ਅਖੀਰ ਤੇ ਵਿੱਚ ਮੈਂ ਇਹੀ ਬੇਨਤੀ ਕਰੂੰਗਾ ਕਿ ਅਜੇ ਵੀ ਸਾਡੇ ਵਿੱਚ ਇੱਕ ਦੂਸਰੇ ਦੇ ਪ੍ਰਤੀ ਕੋਈ ਨਾ ਕੋਈ ਲਾਕਤਬਾਜੀ ਜ਼ਰੂਰ ਹੈ ਵੇਖੋ ਬੋਲੀਏ ਸੱਚ ਧਰਮ ਝੂਠ ਨਾ ਬੋਲੀਏ ਜੋ ਗੁਰ ਦਸੇਵਾੜ ਮੁਰਿਦਾ ਜਾਲੀ ਹੈ ਸੋ ਇੱਕ ਦੂਜੇ ਦੇ ਨਾਲ ਆਪਾਂ ਜਰਨ ਸ਼ਕਤੀ ਰੱਖੀਏ ਕਿਉਂ ਕਿਉਂਕਿ ਅਸੀਂ ਆਪਣੇ ਕਾਰਜ ਲਈ ਇੱਧਰ ਨਹੀਂ ਦੇ ਖੜੇ ਅਸੀਂ ਆਪਣੇ ਪਰਿਵਾਰ ਦੇ ਕਾਰਜ ਲਈ ਨਹੀਂ ਦੇ ਖੜੇ ਕੋਈ ਵੱਟ ਬੰਨੇ ਤੇ ਰੋਲੇ ਦੇ ਲਈ ਅਸੀਂ ਨਹੀਂ ਦੇ ਖੜੇ ਜੇ ਅਸੀਂ ਖੜੀਆਂ ਤਾਂ ਗੁਰੂ ਗ੍ਰੰਥ ਗੁਰੂ ਪੰਥ ਦੇ ਲਈ ਖੜੇ ਆ ਮੈਂ ਇੱਕ ਜਕਾਰੇ ਦੇ ਗੂੰਜ ਦੇ ਨਾਲ ਤੁਹਾਡੇ ਸਾਰਿਆਂ ਤੋਂ ਪ੍ਰਵਾਨਗੀ ਹੱਥ ਬੰਨ ਕੇ ਲੈਣਾ ਚਾਹੁੰਦਾ ਏ ਕਿ ਅੱਜ ਤੋਂ ਬਾਅਦ ਸਾਡਾ ਕੋਈ ਨਿੱਜੀ ਮਫਾਦ ਨਹੀਂ ਹੋਏਗਾ ਜਿਹੜਾ ਸਾਨੂੰ ਪਾੜ ਦਵੇ ਕਿਸੇ ਸਰਕਾਰ ਦੀ ਚਾਲ ਅਸੀਂ ਨਹੀਂ ਚੱਲਣ ਦਵਾਂਗੇ ਸਾਡਾ ਇੱਕੋ ਨਿਸ਼ਾਨਾ ਹੋਵੇਗਾ ਤੇ ਉਹ ਹੈ ਸਿੱਖਾਂ ਦਾ ਇੱਕ ਜਿਹੜਾ ਆਜ਼ਾਦ ਹਸਤੀ ਨੂੰ ਸਥਾਪਿਤ ਕਰਕੇ ਤੇ ਆਪਣਾ ਪ੍ਰਬੰਧ ਕਾਇਮ ਕਰਨਾ ਅੱਤੇ ਅਸੀਂ 브ਦਰਹੁੱਡ ਆਫ ਆਲ ਫਦਰਹੁੱਡ ਆਫ ਵਨ ਇੱਕ ਪਿਤਾ ਇੱਕਸ ਕੇ ਹੰਕਾਰ ਤੇ ਇਹ ਕਹਿੰਦੇ ਗੁਰੂ ਨੂੰ ਇੱਕ ਰੱਖ ਕੇ ਗੁਰੂ ਨੂੰ ਲੀਡਰ ਮੰਨ ਕੇ ਅਸੀਂ ਇੱਕ ਚੱਲਾਂਗੇ ਇੱਕ ਜਕਾਰੇ ਨਾਲ ਮੈਂ ਪ੍ਰਵਾਨਗੀ ਲੈਣੀ ਹੈ ਆ ਚਾੜੂ ਵਾਲਿਆਂ ਨੂੰ ਦੱਸ ਦੋ ਕਿ ਅਸੀਂ ਜਿਉਂਦਿਆਂ ਬੋਲੇ ਸੋਨਹਿਰਾ ਵਿਚਾਰਾਂ ਦੀ ਸਾਂਝ ਪਾਦੇ ਅਨੇਕ ਪ੍ਰਕਾਰ ਦੀਆਂ ਪੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਸੰਕਤ ਪਖਸ਼ਣ ਯੋਗ ਹੈ ਪਖਸ਼ ਲੈਣਾ ਆਓ ਫਿਰ ਤੋਂ ਬਲੰਦੀ ਦੇ ਨਾਲ ਆਪਾਂ ਫਤਿਹ ਦਾ ਜਵਾਬ ਫਤਿਹ ਦੇਣਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ